M D vehicle sale channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਬਈ ਯਾਰ ਰਿਟਜ ਗੱਡੀ ਸੇਲ ਲਈ ਲੈ ਕੇ ਆਏ ਹਾਂ। ਤੇ ਗੱਡੀ ਦੀ ਪੂਰੀ ਜਾਣਕਾਰੀ ਦੇਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਨਾਲ ਲੱਗਦੀ ਜਿਹੜੀ ਘੰਟੀ ਆ ਉਹ ਤੇ ਕਲਿੱਕ ਕਰ ਦਿਓ, ਤਾਂ ਜੋ ਕਿ ਆਪਾਂ ਜਿਹੜੀ ਤੁਹਾਡੇ ਕੰਮ ਦੀ ਵੀਡੀਓ ਪਾਉਣੇ ਆ ਉਹ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਤੇ ਆਓ ਫਿਰ ਗੱਡੀ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਰਿਟਜ ਗੱਡੀ ਹੈ L D I ਤੇ ਮਾਡਲ ਬਾਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਹੈ। ਗੱਡੀ ਬਿਲਕੁਲ ਸਾਫ਼ ਪਈ ਆ, ਓਕੇ ਪਈ ਹੈ। ਗੱਡੀ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਡੀਜ਼ਲ ਗੱਡੀ ਹੈ। ਆ ਵਿੱਚੋਂ ਦੇਖ ਲਓ ਗੱਡੀ, ਸਾਰੀ ਦੀ ਸਾਰੀ ਗੱਡੀ ਸਾਫ਼ ਪਈ ਹੈ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਫਸਟ ਓਨਰ ਹੈ। ਮਿਊਜ਼ਿਕ ਸਿਸਟਮ, ਏਸੀ, ਹੀਟਰ ਬਿਲਕੁਲ ਕੰਪਲੀਟ ਆ ਤੇ ਰੰਗ ਰੁੰਗ ਵੀ ਗੱਡੀ ਦਾ ਪੂਰਾ ਸਾਫ਼ ਪਿਆ ਬਾਈ। ਦਿੱਲੀ ਨੰਬਰ ਆ। ਤੇ ਜੇ ਕਿਸੇ ਵੀ ਭੈਣ ਭਰਾ ਨੂੰ ਇਹ ਗੱਡੀ ਚਾਹੀਦੀ ਹੋਵੇ ਤੇ ਤੁਸੀਂ ਆਹ ਜਿਹੜਾ ਨੰਬਰ ਸਕਰੀਨ ਤੇ ਦੇਖਦੇ ਹੋ ਨੜਿਨਵੇਂ ਇੱਕ ਚਾਲੀ ਜ਼ੀਰੋ ਇਕਾਨਵੇਂ ਉੱਨੀ, ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਰੇਟ ਦੀ ਗੱਲ ਜਾਂ ਹੋਰ ਕੋਈ ਗੱਡੀ ਦੀ ਜਿਹੜੀ ਜਾਣਕਾਰੀ ਤੁਸੀਂ ਲੈਣੀ ਆ ਤਾਂ ਤੁਸੀਂ ਆਹ ਨੰਬਰ ਤੇ ਸੰਪਰਕ ਕਰਕੇ ਉਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਜੇ ਕਿਸੇ ਵੀ ਭੈਣ ਭਰਾ ਨੇ ਆਪਣੇ ਚੈਨਲ ਤੋਂ ਵੀਡੀਓ ਪਵਾਉਣੀ ਹੋਵੇ ਕਿਸੇ ਵੀ ਆਪਣੇ ਵਹੀਕਲ ਦੀ, ਤਾਂ ਆਪਣਾ ਜਿਹੜਾ WhatsApp ਆ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਨੰਬਰ ਤੇ ਫੋਟੋ ਭੇਜ ਸਕਦੇ ਹੋ।